ਲੈ ਵੀ ਦੋਸਤੋ, ਜਿਵੇਂ ਤੁਹਾਨੂੰ ਕਿਹਾ ਸੀ ਆਪਾਂ ਵੀ ਨਦੀਨ ਨਾਸ਼ਕ ਦੀ ਸਬਜ਼ੀਆਂ ਚ ਨਦੀਨ ਨਾਸ਼ਕ ਦੀ ਵੀਡੀਓ ਮੰਗਦੇ ਆ, ਤੇ ਹੈਪੀ ਕਰਦਾ ਰਹਿੰਦਾ ਦਵਾਈਆਂ। ਪਹਿਲੀ ਗੱਲ ਤਾਂ ਸਾਡੇ ਦੋਨਾਂ ਵੱਲੋਂ ਇਹ ਰਿਕਮੈਂਡ ਆ ਵੀ ਯਾਰ ਗੋਡੀ ਕਰੋ ਨਾ ਹੈਪੀ।
ਹੂੰ।
ਤੇ ਕਿਹੜੀ ਦਵਾਈ ਹੈ, ਕਿੰਨਾ ਉਹਦਾ ਰਿਜ਼ਲਟ ਆ, ਕੀ ਰੇਟ ਪੈਂਦੇ, ਸਾਰੀ ਗੱਲਬਾਤ ਕਰਦੇ ਆ। ਸਰ ਜੀ, ਹੁਣ ਗਰਮੀ ਰੁੱਤ ਦੀਆਂ ਸਬਜ਼ੀਆਂ ਵਾਸਤੇ ਕਿਹੜੀ ਦਵਾਈ ਦਾ ਬੈਸਟ ਰਿਜ਼ਲਟ ਆ? ਪਹਿਲਾਂ ਤਾਂ ਵੀਡੀਓ 'ਚ ਸਵਾਗਤ ਆ ਤੇ ਕਰਦੇ ਸ਼ੁਰੂ।
ਜੇ ਹੁਣ ਹੂੰ ਆਪਣੀ ਜਿਵੇਂ ਹੁਣ ਗਰਮੀ ਰੁੱਤ ਦੀ ਆਪਾਂ ਸਬਜ਼ੀਆਂ ਦੀ ਗੱਲ ਕਰ ਲਈਏ ਤਾਂ ਗਰਮੀ ਰੁੱਤ ਦੀ ਸਬਜ਼ੀਆਂ ਦੇ ਵਿੱਚ ਦੇਖੋ, ਮੈਂ ਤੁਹਾਨੂੰ ਦੱਸ ਦਿੰਦਾ ਪਹਿਲਾਂ ਤਾਂ ਜੇ ਤਾਂ ਤੁਸੀਂ ਬਈ ਹੁਣ ਜਦੋਂ ਸਬਜ਼ੀ ਤੁਸੀਂ ਬੀਜੀ ਬੀਜੀ ਆ, ਠੀਕ ਆ, ਉਹਨੂੰ ਪਾਣੀ ਲਾਇਆ ਗਾ, ਠੀਕ ਆ, ਤਾਂ ਤੁਸੀਂ ਪਹਿਲਾਂ ਪੈਂ ਪੈਂਡਾਮੈਥਲਿਨ ਨਹੀਂ ਆਉਂਦੀ ਆਪਣੀ, ਠੀਕ ਆ, ਤੇ ਹਾਂ ਤੁਸੀਂ ਖੱਟੀ ਦਵਾਈ ਕਹਿੰਦੇ ਜਿਹਨੂੰ, ਸਿੱਧੇ ਹਿਸਾਬ ਆ ਯਾਰ, ਖੱਟੀ ਦਵਾਈ ਆ ਜਿਹੜੀ ਤੁਸੀਂ ਹੁਣ, ਹਾਂ ਸਟੰਪ ਐਕਸਟਰਾ ਵੀ ਕਹਿ ਦਿੰਦੇ ਆ, ਅਤੇ ਹੁਣ ਬੰਕਰ ਨਾਂ 'ਤੇ ਵੀ ਆਉਂਦੀ ਆ ਪੀ ਆਈ ਦੀ, ਉਹ ਵੀ, ਹਾਂ, ਅਤੇ ਉਹ ਤੁਸੀਂ ਵਰਤ ਸਕਦੇ ਹੋਗੇ।
ਹੂੰ, ਮੱਕੀ ਵਾਲੀ ਜਿਵੇਂ ਆਪਾਂ ਹੂੰ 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 ਸਟੰਪ ਐਕਸਟਰਾ ਵੀ ਕਹਿੰਦੇ ਆ। ਹਾਂ, ਆਪਾਂ ਕੱਲ੍ਹ ਮੱਕੀ 'ਚ ਬੰਕਰ ਕਰਕੇ ਹਟੇ।
ਅਤੇ ਉਹ ਤੁਸੀਂ ਉਦੋਂ ਵਰਤਣੀ ਹੈ ਬਾਈ ਜਦੋਂ ਆਪਾਂ ਮੰਨ ਲਾ ਪਾਣੀ ਲਾਇਆ ਸਬਜ਼ੀ ਨੂੰ, ਠੀਕ ਆ, ਦੂਸਰੇ ਦਿਨ ਤੁਸੀਂ ਵਰਤ ਲਓ, ਗਿੱਲੇ ਵਾਹਣ 'ਚ ਵਰਤੋ ਉਹਨੂੰ, ਜਦੋਂ ਪਾਣੀ ਲਾ ਤਾ ਬੈਸਟ ਰਿਜ਼ਲਟ ਦਿੰਦੀ ਹੈ।
ਹੂੰ
ਜੇ ਆਪਾਂ ਅਗਲੀ ਦੀ ਗੱਲ ਕਰੀਏ ਬਾਈ, ਕਿਉਂਕਿ ਹੁਣ ਵਾਲੀ ਜਿਹੜੀ ਆਪਾਂ ਸਬਜ਼ੀਆਂ ਹੁੰਦੀਆਂ ਨਾ, ਤੁਹਾਨੂੰ ਪੈਂਡਾਮੈਥਲਿਨ ਤਾਂ ਕਿਹਾ ਬਾਈ, ਹੁਣ ਇਹ ਚੌੜੇ ਪੱਤੇ ਵਾਲੀ ਸਬਜ਼ੀਆਂ ਹੁੰਦੀਆਂ ਸਾਰੀਆਂ, ਜਿੰਨੀਆਂ ਗਰਮੀ ਰੁੱਤ ਦੀਆਂ ਸਬਜ਼ੀਆਂ ਹੁੰਦੀਆਂ ਸਾਰੀਆਂ ਚੌੜੇ ਪੱਤੇ ਵਾਲੀਆਂ ਹੁੰਦੀਆਂ, ਲਗਭਗ ਸਾਰੀਆਂ ਚੌੜੇ ਪੱਤੇ ਵਾਲੀਆਂ ਹੁੰਦੀਆਂ, ਕੋਈ ਵੀ ਪਤਲੇ ਪੱਤੇ ਵਾਲੀ ਸਬਜ਼ੀ ਨਹੀਂ ਹੁੰਦੀ ਇਸ ਟਾਈਮ 'ਤੇ।
ਹੂੰ ਹੂੰ
ਅਤੇ ਆਪਾਂ ਜੇ ਅਗਲੀ ਦਵਾਈ ਦੀ ਗੱਲ ਕਰੀਏ ਤਾਂ ਉੱਤੇ ਵਾਲੀ ਦੀ ਗੱਲ ਕਰ ਲੈਂਦੇ ਹਾਂ ਵੀ ਆਪਾਂ। ਅਤੇ ਉੱਤੇ ਵਾਲੀ ਦਵਾਈ ਦੇ ਵਿੱਚ ਬਈ ਆਪਾਂ ਏਜ਼ਲ ਦੀ ਗੱਲ ਕਰਦੇ ਹਾਂ, ਅਡਾਮਾ ਕੰਪਨੀ ਦੀ ਆਉਂਦੀ ਹੈਗੀ।
ਹੂੰ ਹੂੰ ਆਪਾਂ ਲਸਣ ਤੇ ਕਰੀ ਸੀ ਉਦੋਂ ਵੀਡੀਓ ਕਰੀ ਸੀ।
ਹਾਂ ਬਈ, ਉਹਦੇ 'ਚ ਟੈਕਨੀਕਲ ਹੈਗਾ ਬਾਈ ਪ੍ਰੋਪਾਕਿਊਜ਼ਾਫੋਫ ਦਸ ਪਰਸੈਂਟ ਈਸੀ ਫਾਰਮ ਦੇ ਵਿੱਚ ਆਉਂਦਾ, ਅਤੇ ਤੁਸੀਂ ਬਾਈ ਉਹਨੂੰ ਛਿੜਕ ਸਕਦੇ ਹੋ ਪੰਜਾਹ ਐਮ ਐਲ ਪਾ ਕੇ ਢੋਲੀ ਦੀ, ਅਤੇ ਉਹਦੇ ਬੈਸਟ ਰਿਜ਼ਲਟ ਨੇ ਪੂਰੇ।
ਤੇ ਹੂੰ ਹੂੰ ਠੀਕ ਹੈ।
ਅਤੇ ਉਹਦਾ ਸਿਸਟਮ ਇਹ ਆ ਬਾਈ ਚੱਕਰ ਵੀ ਪਹਿਲਾਂ ਤਾਂ ਸਭ ਤੋਂ ਬੈਸਟ ਤਾਂ ਇਹ ਹੈਗਾ ਵੀ ਉਹ ਉਹਨੂੰ ਕੋਈ ਧਰਤੀ ਨੂੰ ਬਈ ਕੋਈ ਨੁਕਸਾਨ ਨਹੀਂ ਕਰਦੀ ਉਹ।
ਹੂੰ
ਦੂਸਰਾ ਨੰਬਰ ਚੌੜੇ ਪੱਤੇ ਵਾਲੀ ਸਬਜ਼ੀਆਂ ਨੂੰ ਉਹਦਾ ਨੁਕਸਾਨ ਨਹੀਂ ਹੈਗਾ ਕੋਈ, ਚੌੜੇ ਪੱਤੇ ਵਾਲੀ ਸਬਜ਼ੀਆਂ ਤੁਸੀਂ ਕਰ ਸਕਦੇ ਹੋ।
ਹੂੰ ਹੂੰ
ਪਰ ਇੱਕ ਗੱਲ ਦਾ ਜ਼ਰੂਰ ਖਾਸ ਖਿਆਲ ਰੱਖਣਾ ਤੁਸੀਂ, ਜਿਵੇਂ ਹੁਣ ਥੱਲੇ ਖਾਲੀਆਂ ਦੇ ਵਿੱਚ ਕੱਖ ਵੱਧ ਹੋ ਜਾਂਦਾ, ਥੱਲੇ ਥੱਲੇ ਮਾਰੋ, ਸਬਜ਼ੀ ਦੇ ਉੱਤੇ ਨਾ ਪਾਓ, ਠੀਕ ਆ।
ਹੂੰ ਠੀਕ ਆ।
ਸਬਜ਼ੀ ਦੇ ਉੱਤੇ ਚਾਹੇ ਰਿਜ਼ਲਟ ਉਹ ਕਰਦੀ ਨਹੀਂ, ਕੁਛ ਨਹੀਂ ਕਹਿੰਦੀ ਉਹ, ਪਰ ਫਿਰ ਵੀ ਕਿਤੇ ਨਾ ਕਿਤੇ ਲੱਗ- ਕੋਈ ਨਾ ਕੋਈ ਵੀ ਦਵਾਈ ਹੈ ਅਸਰ ਮਾਰਦੀ ਹੈ, ਕਿਉਂਕਿ ਗਰੋਥ ਦੇ ਉੱਤੇ ਅਸਰ ਪਾਉਂਦੀ ਚੀਜ਼, ਗਰੋਥ ਰੁਕ।
ਹੂੰ ਥੋੜ੍ਹਾ ਘਣਾ ਤਾਂ ਹਾਂ। ਬਾਕੀ ਦਵਾਈ ਦੀ ਵੀ ਅਸੀਂ ਫੋਟੋ ਕੱਟ ਕੇ ਵੀਡੀਓ ਵਿੱਚ ਲਾ ਦਾਂਗੇ।
ਹਾਂ, ਲਾ ਲਾ ਦੀ ਬਾਈ, ਜ਼ਰੂਰ ਲਾ ਦੀ।
ਹੂੰ
ਅਤੇ ਉਹਦਾ ਮੈਂ ਤੁਹਾਨੂੰ ਦੱਸ ਦਿੰਦਾ ਬਾਈ, ਉਹਦਾ ਇੱਕ ਹੋਰ ਚੱਕਰ ਆ ਬਾਕੀ, ਉਹ ਬਾਈ ਗਰੀਨ ਲੈਵਲ ਵਾਲੀ ਦਵਾਈ ਆ, ਠੀਕ ਆ, ਆਪਣੇ ਜੀਵ ਜੰਤੂਆਂ ਵਾਸਤੇ ਤਾਂ ਜਿਹੜੇ ਆਪਣੇ ਹੁੰਦੇ ਨੇ ਉਹਨਾਂ ਵਾਸਤੇ ਤਾਂ ਕੋਈ ਨੁਕਸਾਨ ਨਹੀਂ ਹੈਗਾ।
ਹੂੰ
ਬਾਕੀ ਬਾਈ ਚਾਂਸ ਕੋਈ ਵਾਰੀ ਕੱਖ ਕੋਈ ਵੱਢ ਕੇ ਵੀ ਲੈ ਜਾਂਦਾ, ਠੀਕ ਆ, ਕੋਈ ਪਸ਼ੂਆਂ ਨੂੰ ਪਾਉਂਦਾ ਤਾਂ ਵੀ ਉਹ ਕੁਛ ਨਹੀਂ ਕਰਦੀ ਬਾਈ, ਠੀਕ ਆ।
ਹੂੰ ਹੂੰ
ਬਾ
ਐਡੇ ਐਡੇ ਕੱਖਾਂ ਦੇ ਤਾਂ ਕੰਮ ਹੀ ਨਹੀਂ ਕਰਦੇ ਹੋਣੇ ਵੀ ਪਸ਼ੂਆਂ ਵਾਲਿਆਂ ਦੇ ਤਾਂ ਉਹ ਉਹਨਾਂ ਚਾਰ ਕੁ ਇੰਚਾਂ ਦੇ ਕੱਖ।
ਉਹ ਤਾਂ ਬੈਸਟ ਰਿਜ਼ਲਟ ਮੈਂ ਤੁਹਾਨੂੰ ਦੱਸਦਾ ਵੀ ਕਦੋਂ ਆ। ਹਾਂ, ਜਿਹੜੇ ਆਪਣੇ ਜਦੋਂ ਕੱਖ ਉਗਦੇ ਉਗਦੇ ਆ ਬਾਈ, ਤੁਸੀਂ ਉਹਨੂੰ ਉਦੋਂ ਕਰੋ।
ਹੂੰ ਹੂੰ
ਇਹ ਵੀ ਨਹੀਂ ਹੈਗਾ ਵੀ ਉਹ ਵੱਡੇ ਕੱਖਾਂ 'ਤੇ ਅਸਰ ਨਹੀਂ ਕਰਦੀ, ਅਸਰ ਕਰਦੀ ਹੈ ਬਈ ਉਹ, ਪਰ ਇਹ ਹੈਗਾ ਵੀ ਵੱਡੇ ਕੱਖਾਂ ਦੀ ਗਰੋਥ ਦੇ ਉੱਤੇ ਅਸਰ ਮਾਰ ਕੇ ਬਈ ਉਹ ਕੱਖਾਂ ਨੂੰ ਨੀਵੇਂ ਪਾ ਦਿੰਦੀ ਹੈ।
ਹੂੰ ਵੀ ਪ੍ਰੋਪਰ ਨਹੀਂ ਹੁੰਦਾ।
ਹਾਂ, ਫਸਲ ਫਿਰ ਉੱਤੋਂ ਦੀ ਐਟੋਮੈਟਿਕ ਪੈ ਜਾਂਦੀ ਹੈ ਬਾਈ, ਜਦੋਂ ਉਹ ਕਹਿੰਦਾ ਨੀਵੇਂ ਕਰਤੇ ਉਹਨੇ ਐਟੋਮੈਟਿਕ ਉੱਤੋਂ ਦੀ ਫਸਲ ਪੈ ਜਾਂਦੀ ਹੈ।
ਹੂੰ ਹੂੰ
ਅਤੇ ਤੁਸੀਂ ਉਹਨੂੰ ਲਾਜ਼ਮੀ ਵਰਤੋ ਜਿਹਦੇ ਕੱਖ ਜ਼ਿਆਦਾ ਹੋਏ, ਪਰ ਬੈਸਟ ਤਾਂ ਮੈਂ ਗੋਡੀ ਨੂੰ ਮੰਨਦਾ ਦੇਖੋ, ਠੀਕ ਆ ਬਾਈ।
ਜ਼ਿਆਦਾ ਹੋਇਆ।
ਪਰ ਇੱਕ ਗੱਲ ਜ਼ਰੂਰ ਆ ਵੀ ਕੇਰਾਂ ਤੁਹਾਡੇ ਕੱਖਾਂ ਦੇ ਉੱਤੇ ਰੋਕ ਲਾ ਕੇ ਉਹ ਖਤਮ ਕਰਨ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਨਿੱਕੇ ਨਿੱਕੇ ਕੱਖਾਂ 'ਤੇ ਕਰਤੀ ਫਿਰ ਤਾਂ ਉਹ ਖਤਮ ਕਰ ਦੂ ਜਮਾਂ ਵਾਹਣ 'ਚ ਤੁਹਾਡਾ।
ਹੂੰ ਹੂੰ
ਅਤੇ ਸਭ ਤੋਂ ਮੇਨ ਜ਼ਰੂਰੀ ਗੱਲਾਂ ਬਈ ਇਹਦੇ ਧਿਆਨ ਰੱਖਣ ਵਾਲੀਆਂ ਇਹ ਨੇ ਵੀ ਪਹਿਲਾਂ ਤਾਂ ਬਈ ਥੱਲੇ ਪਾਣੀ ਲੱਗਿਆ ਹੋਣਾ ਜ਼ਰੂਰੀ ਹੈ।
ਹੂੰ
ਜੇ ਤੁਸੀਂ ਉਹਨੂੰ ਕਰ ਰਹੇ ਹੋ ਥੱਲੇ ਗਿੱਲ ਹੋਵੇ, ਜਿੱਦੇ 'ਤੇ ਕੱਖਾਂ 'ਤੇ ਕਰ ਰਹੇ ਹੋ, ਕੱਖਾਂ ਦੇ ਥੱਲੇ ਗਿੱਲ ਹੋਣੀ ਜ਼ਰੂਰੀ ਹੈ, ਨਹੀਂ ਉਹਨੇ ਕੰਮ ਨਹੀਂ ਕਰਨਾ ਹੈਗਾ ਜੇ ਤੁਸੀਂ ਸੁੱਕੇ 'ਚ ਕਰਤਾ, ਠੀਕ ਹੈ। ਜੇ ਬਾਕੀ ਜਦੋਂ ਤੁਸੀਂ ਕਰ ਰਹੇ ਹੋਗੇ ਬਾਈ ਚਾਂਸ ਕਈ ਵਾਰੀ ਮੀਂਹ ਪੈ ਜਾਂਦਾ, ਮੀਂਹ ਇੱਕ ਘੰਟਾ ਲੰਘਣਾ ਚਾਹੀਦਾ। ਜੇ ਇੱਕ ਘੰਟਾ ਲੰਘ ਗਿਆ ਦਵਾਈ ਕਰੇ ਦਾ, ਜਿੱਦਾਂ ਬਾਅਦ 'ਚ ਮੀਂਹ ਵੀ ਪੈ ਗਿਆ ਤਾਂ ਵੀ ਕੁਛ ਨਹੀਂ ਕੋਈ ਚੱਕਰ ਕਰਦਾ। ਜੇ ਉਦੋਂ ਪਹਿਲਾਂ ਮੀਂਹ ਪੈ ਗਿਆ ਫਿਰ ਫਿਰ ਉਹ ਰਿਜ਼ਲਟ ਨਹੀਂ ਦਿੰਦੀ ਹੈਗੀ ਚੀਜ਼।
ਹੂੰ।
ਅਤੇ ਤੁਸੀਂ ਇਹਨੂੰ ਕਰੋ ਲਾਜ਼ਮੀ।
ਜਿਵੇਂ ਹੈਪੀ ਆਪਾਂ ਹੁਣ ਇੱਕ ਗੱਲ ਕਰੀ ਸੀ ਵੀ ਚੌੜੇ ਪੱਤੇ ਵਾਲੀਆਂ ਸਬਜ਼ੀਆਂ ਜਿਹਨੂੰ ਆਪਾਂ ਵਰਤ ਸਕਦੇ ਹਾਂ, ਕੁਛ ਬੰਦੇ ਨੂੰ ਇਹਨਾਂ 'ਚ ਵੀ ਕਨਫਿਊਜ਼ਨ ਹੁੰਦੀ ਹੈ ਨਾ, ਜਿਵੇਂ ਆਪਣੇ ਕੱਦੂ ਆ ਗਏ, ਤੋਰੀ ਆ ਗਿਆ ਨਾ, ਪੇਠਾ ਆ ਗਿਆ, ਇਹਨਾਂ ਦੇ ਚੌੜੇ ਪੱਤੇ ਨੇ, ਜਿਵੇਂ ਭਿੰਡੀ, ਗਮਾਰਾ, ਇਹ ਸਾਰੀਆਂ ਚੀਜ਼ਾਂ ਤੇ ਕਿਹੜੀਆਂ ਕਿਹੜੀਆਂ ਤੇ ਕਰ ਸਕਦੇ ਹਾਂ, ਉਹ ਵੀ ਮਾੜਾ ਜਿਹਾ ਦੱਸ ਦਿਓ।
ਹਾਂ ਬਈ, ਹਾਂ ਹਾਂ ਹੂੰ। ਮੇਨ ਤੁਹਾਨੂੰ ਮੈਂ ਦੱਸ ਦਿੰਦਾ ਵੀ ਜਿਹੜੇ ਮੇਨ ਫਸਲਾਂ ਨੇ, ਜਿਵੇਂ ਹੁਣ ਕੱਦੂ ਬਈ, ਇਹ ਤਾਂ ਸਭ ਤੋਂ ਬੈਸਟ ਜਿਹੜੇ ਇਹ ਬਣਾਈ ਸੀ ਨਾ ਜਿਹੜੀ ਚੀਜ਼, ਠੀਕ ਹੈ, ਜਿਵੇਂ ਆਪਾਂ ਜਿਹੜੇ ਆਪਾਂ ਨੂੰ ਬੂਟਿਆਂ ਵਾਲੀਆਂ ਸਬਜ਼ੀਆਂ ਕਹਿੰਦੇ ਨੇ, ਬੂਟੇ ਵਾਲੀ ਸਬਜ਼ੀਆਂ ਹੋ ਗਈਆਂ ਜਿਵੇਂ ਇਹ, ਜਿਵੇਂ ਹੁਣ ਬਈ ਚੌਲੇ ਹੋ ਗਏ, ਭਿੰਡੀਆਂ ਹੋ ਗਈਆਂ।
ਹੂੰ ਹੂੰ ਹੂੰ
ਚੌਲੇ ਭਿੰਡੀਆਂ ਦੇ ਵਿੱਚ ਹੀ ਕੱਖ ਆਪਾਂ ਨੂੰ ਇਸ ਟਾਈਮ ਜ਼ਿਆਦਾ ਤੰਗ ਕਰਦੇ ਨੇ।
ਹੂੰ
ਹੋਰ ਸਬਜ਼ੀਆਂ ਦੇ ਵਿੱਚ ਆਪਾਂ ਨੂੰ ਕੱਖ ਨਹੀਂ ਤੰਗ ਕਰਦੇ।
ਹੂੰ
ਇਸ ਟਾਈਮ ਸਭ ਤੋਂ ਵੱਧ ਚੌਲੇ ਭਿੰਡੀਆਂ ਹੋ ਗਿਆ, ਗਮਾਰਾ ਹੋ ਗਿਆ, ਠੀਕ ਹੈ, ਇਹਨਾਂ ਦੇ ਵਿੱਚ ਕੱਖ ਸਭ ਤੋਂ ਵੱਧ ਤੰਗ ਕਰਦੇ ਨੇ।
ਹੂੰ ਹੂੰ
ਕੱਦੂ ਤੋਰੀਆਂ ਦਾ ਬਾਈ ਉੱਤੋਂ ਦੀ ਫਿਰ ਵੀ ਬਾਹਰ ਨੂੰ ਕਵਰ ਕਰ ਲੈਂਦੀਆਂ, ਬਾਹਰ ਨੂੰ ਕੱਖਾਂ ਨੂੰ ਦੱਬ ਲੈਂਦੀਆਂ ਨੇ, ਠੀਕ ਆ, ਉਹਨਾਂ ਦੇ ਵਿੱਚ ਐਡਾ ਕੋਈ ਮਾਰ ਉਹ 'ਤੇ ਸਕਦੇ ਹਾਂ, ਕੋਈ ਚੱਕਰ ਨਹੀਂ ਹੈਗਾ, ਠੀਕ ਆ।
ਹੂੰ। ਮਾਰ ਤੋਂ ਵੀ ਸਕਦੇ ਆਪਾਂ। ਹੂੰ। ਵੀ ਇਹਦੇ ਪੱਤਿਆਂ ਨੂੰ ਮੇਰਾ ਕਹਿੰਦਾ ਮਤਲਬ ਇਹ ਸੀ, ਕਹਿੰਦੇ ਵੀ ਪਤਲੇ ਪੱਤੇ ਹੁੰਦੇ ਆ ਇਹਦੇ, ਵੀ ਭਿੰਡੀ ਦਾ ਤਾਂ ਪਤਲਾ ਹੀ ਆ ਜਾਂਦਾ ਪੱਤਾ।
ਹਾਂ ਹਾਂ, ਨਹੀਂ ਇਹਦਾ ਇਹ ਤਾਂ ਭਿੰਡੀ ਉਹ ਫਿਰ ਵੀ ਚੌੜੇ ਪੱਤੇ ਵਾਲੀ, ਇਹ ਚੌੜੇ ਪੱਤੇ ਵਾਲੀਆਂ ਹੀ ਸਬਜ਼ੀਆਂ ਆ ਗਈਆਂ ਭਿੰਡੀ।
ਹੂੰ। ਚੌਲੇ ਪੱਤੇ ਵਾਲੀ 'ਚ ਆ ਗਈ ਭਿੰਡੀ ਵੀ।
ਹਾਂ, ਭਿੰਡੀ ਚੌੜੇ ਪੱਤੇ ਵਾਲੀ ਸਬਜ਼ੀ, ਇਹਨੂੰ ਕੋਈ ਚੱਕਰ ਨਹੀਂ।
ਹੂੰ ਹੂੰ।
ਇਹ ਤੁਹਾਨੂੰ ਮੈਂ ਦੱਸਦਾ ਕਿਹੜੀ ਨੂੰ ਕਰਦੇ ਆ ਬਾਈ, ਜਿਹੜੇ ਬਰੀਕ ਪੱਤੇ ਵਾਲੇ ਕੱਖ ਨੇ, ਬਰੀਕ ਪੱਤੇ ਵਾਲੇ ਕੱਖ ਜਿਵੇਂ, ਹਾਂ ਜਿਵੇਂ ਕਣਕ, ਜਿਵੇਂ ਕਣਕ ਹੋ ਗਈ, ਜਵਾ ਹੋ ਗਿਆ, ਇਹ ਚੀਜ਼ਾਂ ਨੂੰ ਛੱਡਦੀ ਨਹੀਂ ਇਹ, ਇਹ ਚੀਜ਼ਾਂ ਨੂੰ ਖਤ ਖਤਮ ਕਰਦੇ।
ਕਣਕ ਨੂੰ ਆ ਗਏ, ਕਣਕ ਜਵੀ ਆ ਗਈ ਆਪਣੀ। ਹੂੰ। ਲੂੰਬੜ ਗੁੱਸਾ ਆ ਗਿਆ।
ਹਾਂ, ਇਹ ਲੂੰਬੜ ਫੂਸਾ ਵਗੈਰਾ ਖਤਮ ਕਰ ਦਿੰਦੀ ਹੈ,
ਵੀ ਜਿਹੜਾ ਪੱਤਾ ਪਤਲਾ ਹੋਵੇ ਤੇ ਲੰਬਾ ਹੋਵੇ।
ਲੰਮਾ ਹੋਵੇ ਉਹਨੂੰ ਖਤਮ ਕਰਦੀ ਹੈ।
ਹੂੰ। ਜਿਹੜਾ ਪੱਤਾ ਚਾਹੇ ਪਤਲੀ ਹੋਵੇ ਹੋਵੇ ਇੰਚ ਕੁ ਦਾ ਚੜਾਈ ਕਿਤੇ, ਜਿਵੇਂ ਨਿੰਮ ਦਾ ਪੱਤਾ ਹੁੰਦਾ ਗੋਲਾਈ ਚ ਆ ਗਿਆ, ਉਹਨੂੰ ਇਹ ਕੁਛ ਨਹੀਂ ਕਹਿੰਦੀ ਮਤਲਬ।
ਹਾਂ ਹਾਂ, ਕੁਛ ਨਹੀਂ ਕਹਿੰਦੀ ਹੈਗੀ, ਚੌੜੇ ਪੱਤੇ ਵਾਲੀ ਚੀਜ਼ ਨੂੰ ਨਹੀਂ ਇਹ ਮਾਰਦੀ।
ਕਣਕ ਕਣਕ ਨੂੰ ਜਿਹੜੀਆਂ ਫਸਲਾਂ ਆ ਗਈਆਂ, ਕੱਖ ਆ ਗਏ, ਉਹਨਾਂ ਨੂੰ ਇਹ ਮਾਰਦੇ।
ਹਾਂ, ਉਹ ਕੱਖ ਆ ਗਏ ਉਹਨਾਂ ਨੂੰ ਛੱਡਦੀ ਨਹੀਂ ਹੈਗੀ ਉਹਨਾਂ ਨੂੰ ਇਹ।
ਹੂੰ
ਅਤੇ ਬਾਕੀ ਜੇ ਤੁਸੀਂ ਹੁਣ ਕਹੋ ਬਈ ਮੋਥਰੇ ਦੇ ਉੱਤੇ ਇਹਦਾ ਰਿਜ਼ਲਟ ਨਹੀਂ ਹੈਗਾ, ਮੋਥਰਾ ਭਾਵੇਂ ਬਰੀਕ ਪੱਤੇ ਵਾਲਾ ਕੱਖ ਆ ਗਿਆ, ਪਰ ਮੋਥਰੇ ਦੇ ਉੱਤੇ ਇਹ ਅਸਰ ਨਹੀਂ ਕਰਦੀ।
ਹੂੰ ਹੂੰ।
ਮੋਥਰੇ ਨੂੰ ਮਾੜਾ ਮੋਟਾ ਕਰਦੀ ਹੈ, ਪਰ ਉਹ ਸੌ 'ਚੋਂ ਸੌ ਰਿਜ਼ਲਟ ਨਹੀਂ ਦਿੰਦੀ ਹੈਗੀ।
ਠੀਕ ਹੈ,
ਮੋਥਰੇ ਦੀ ਮੋਥਰੇ ਵਾਲੇ ਉੱਤੇ ਨਾ ਕਰਨ ਦੀ ਕੋਸ਼ਿਸ਼ ਕਰੋ ਇਹਨੂੰ।
ਠੀਕ ਹੈ।
ਬਾਕੀ ਬਾਈ ਮੈਨੂੰ ਵਿੱਚ ਸਾਰੇ ਬਈ ਇਹ ਵੀ ਗੱਲ ਕਰੇ ਸੀ ਮੋਥਰਾ ਵੀ ਮੋਥਰਾ ਮੋਥਰੇ ਵਾਸਤੇ ਤੁਹਾਨੂੰ ਇੱਕ ਜ਼ਰੂਰ ਦੱਸਾਂਗੇ ਅਲੱਗ ਵੀ ਆਪਾਂ ਕੀ ਕੀ ਕਰ ਸਕਦੇ, ਇਹਦਾ ਹੱਲ ਕੀ ਕੀ ਨੇ।
ਹੂੰ
ਅਤੇ ਪਰ ਇਹ ਚੀਜ਼ ਮੋਥਰੇ ਦੇ ਉੱਤੇ ਅਸਰ ਨਹੀਂ ਕਰਦੀ।
ਹੂੰ।
ਮੈਨੂੰ ਵੀ ਮੈਂ ਵੀਡੀਓ ਪਾਈ ਸੀ, ਕਮੈਂਟਾਂ ਦੇ ਵਿੱਚ ਪੁੱਛਿਆ, ਪਰ ਮੋਥਰੇ ਦੇ ਮੋਥਰੇ ਵਾਸਤੇ ਆਪਾਂ ਇੱਕ ਅਲੱਗ ਵੀਡੀਓ ਦੱਸਾਂਗੇ ਵੀ ਕੀ ਕਰ ਸਕਦੇ ਹਾਂ।
ਮੋਥਰੇ ਵਾਸਤੇ ਕਿਹੜੀ ਦਵਾਈ? ਠੀਕ ਹੈ।
ਮੋਥਰੇ ਵਾਲੀਆਂ ਦਵਾਈਆਂ ਬਈ ਧੱਕਾ ਜ਼ਰੂਰ ਕਰਦੀਆਂ ਨੇ ਇਹਦੇ 'ਤੇ, ਸਬਜ਼ੀਆਂ ਸਬਜ਼ੀਆਂ ਦੇ ਵਿੱਚ ਆਪਾਂ ਨਹੀਂ ਕਰ ਸਕਦੇ ਉਹਨਾਂ ਨੂੰ।
ਹੂੰ, ਕਰਦੇ ਨੇ।
ਤੁਸੀਂ ਇਹਨੂੰ ਵਰਤੋ ਬਈ, ਤੁਹਾਨੂੰ ਬੈਸਟ ਰਿਜ਼ਲਟ ਮਿਲਣਗੇ ਬਾਈ। ਪਰ ਸਭ ਤੋਂ ਬੈਸਟ ਇਹ ਹੈ ਬਾਈ, ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਗੋਡੀ ਕਰਿਆ ਕਰੋ। ਕੋਈ ਵੀ ਦਵਾਈ ਹੈਗੀ, ਕੋਈ ਕੰਪਨੀ ਬਣਾਉਂਦੀ ਹੈ, ਠੀਕ ਆ, ਉਹ ਕਿਤੇ ਨਾ ਕਿਤੇ ਆਪਣੀ ਫਸਲ ਦੀ ਗਰੋਥ 'ਤੇ ਅਸਰ ਕਰਦੀ ਕਰਦੀ ਹੈ।
ਹੂੰ। ਪੰਜ ਚਾਰ ਪਰਸੈਂਟ ਦਸ ਪਰਸੈਂਟ ਰਿਜ਼ਲਟ ਕਰਦੀ ਹੈ ਸਰ।
ਬਾਕੀ ਭਰਾ ਮੇਰੇ ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਕਈ ਵਾਰੀ ਮੇਰੇ ਭਾਈ ਕੀ ਕਰਦੇ ਆ ਨਾ, ਉੱਧਰ ਤਾਂ ਫਸਲ ਫਲ 'ਤੇ ਹੁੰਦੀ ਹੈ ਅਤੇ ਉੱਧਰੋਂ ਚੱਕ ਕੇ ਹੁਣ ਤੁਸੀਂ ਇਹ ਮਾਰ ਦੋ, ਉਹ ਤੁਹਾਡੀ ਬਹੁਤ ਬਹੁਤ ਵੱਡੀ ਗਲਤੀ ਰਹੂ।
ਹੂੰ। ਨਾ ਤਾਂ ਉਹ ਕੱਖਾਂ ਦੀ ਸਟੇਜ ਹੁੰਦੀ ਹੈ ਤੇ ਕੰਟਰੋਲ ਹੋਣ ਵਾਲੀ।
ਅਤੇ ਨਾ ਨਾ ਹੀ ਉਦੋਂ ਫਿਰ ਉਹਦੀ ਫਿਰ ਫਲਾਵਰਿੰਗ ਸਟੇਜ 'ਤੇ ਤੁਸੀਂ ਮਾਰਤੀ ਬਈ, ਤੁਹਾਡੀ ਫਸਲ ਦਾ ਨੁਕਸਾਨ ਹੋਊਗਾ।
ਹਾਂ, ਫਲਾਵਰਿੰਗ ਸਟੇਜ 'ਤੇ ਹੁੰਦੀ ਹੈ ਸਬਜ਼ੀ। ਹੂੰ
ਕੱਲ੍ਹ ਨੂੰ ਮੈਨੂੰ ਮੇਰਾ ਵੀਰ ਭਾਈ ਕੋਈ ਇਹ ਨਾ ਕਹਿ ਦੇ ਵੀ ਅਸੀਂ ਫਲ ਫਲਾਵਰਿੰਗ ਸਟੇਜ 'ਤੇ ਇਹਨੂੰ ਮਾਰਤਾ ਅਤੇ ਫਲ ਸਾਰਾ ਸਾਡਾ ਝੜ ਗਿਆ।
ਹੂੰ। ਜਿਵੇਂ ਆਪਾਂ ਮਟਰਾਂ ਦੀ ਵੀਡੀਓ ਕਰੀ ਸੀ ਹੈਪੀ ਦੀ, ਮਟਰਾਂ 'ਚ ਕੱਖਾਂ ਦੀ ਗੋਡੀ ਕਰਕੇ ਕੱਢੇ ਸੀ, ਕੋਈ ਇਹ ਤੋਂ ਜ਼ਿਆਦਾ ਦਿਹਾੜੀ ਨਹੀਂ, ਫਿਰ ਚਾਰ ਦਿਹਾੜੀਆਂ ਨੇ ਕੱਢਤੇ ਸੀ, ਦਵਾਈ ਦੇ ਰੇਟ 'ਚ ਹੀ ਪੈ ਗਏ।
ਬਾਈ ਲਾਜ਼ਮੀ ਝੜੂਗਾ। ਹਾਂ ਹਾਂ, ਜਦੋਂ ਕੱਢਤੇ ਸੀ ਮੇਰੇ ਡੈਡੀ ਨੇ ਇਕੱਲੇ ਨਹੀਂ ਕੁੱਟਦੇ ਸੀ ਇੰਨੀ ਵਾਰੀ, ਕੁਛ ਨਹੀਂ ਹੋਇਆ ਉਹਨੂੰ।
ਹੂੰ
ਅਤੇ ਮੈਂ ਤੁਹਾਨੂੰ ਸਾਰੀ ਬਈ ਪਹਿਲਾਂ ਗੱਲਾਂ ਦੱਸਣੀਆਂ ਜ਼ਰੂਰੀ ਹੁੰਦੀਆਂ ਨੇ ਨਾ, ਕੱਲ੍ਹ ਨੂੰ ਫਿਰ ਬੰਦਾ ਕਮੈਂਟਾਂ ਦੇ ਵਿੱਚ ਸੌ ਕੁਛ ਬੋਲਣ ਲੱਗ ਜਾਂਦੇ ਨੇ।
ਹੂੰ
ਬਾਈ ਬਣ ਕੇ ਇੱਕ ਵੀਡੀਓ ਨੂੰ ਸਾਰਾ ਦੇਖਿਆ ਕਰੋ ਅਤੇ ਇੱਕ ਵੀਡੀਓ ਵਿੱਚ ਗੱਲਾਂ ਗੌਰ ਕਰਿਆ ਕਰੋ ਵੀ ਬਾਈ ਨੇ ਕੀ ਕੀ ਦੱਸਿਆ ਹੈਗਾ।
ਹੂੰ।
ਇਹ ਗੱਲਾਂ ਜ਼ਰੂਰੀ ਨੇ ਬਾਈ। ਦੇਖੋ, ਹਾਂ ਹਾਂ
ਕਾਹਲੀ ਨਾ ਕਰਿਆ ਕੋਈ ਵੀਡੀਓ ਦੇਖੀ ਨਾ ਸੁਣਿਆ ਦਵਾਈ ਦਾ ਲਿਆ ਕੇ ਕਿਤੇ ਕਰ ਦੋ ਮਾੜੀ ਵੀਡੀਓ, ਚਾਰ ਪੰਜ ਮਿੰਟਾਂ ਦੀ ਵੀਡੀਓ ਹੁੰਦੀ, ਦੱਸਦੀ ਹੁੰਦੀ ਵੱਧ ਤੋਂ ਵੱਧ, ਠੀਕ ਆ, ਉਹਨੂੰ ਦੇਖ ਲਿਆ ਕਰੋ।
ਦੇਖਣੀ ਜ਼ਰੂਰੀ ਆ ਬਾਈ ਵੀ ਕੀ ਚੱਕਰ ਹੈ, ਕੀ ਨਹੀਂ ਹੈਗਾ।
ਹੂੰ ਠੀਕ ਹੈ ਹੈਪੀ, ਓਕੇ, ਧੰਨਵਾਦ।
ਠੀਕ ਆ, ਠੀਕ ਆ ਬਾਈ, ਧੰਨਵਾਦ। ਤੇ ਬਾਈ ਕਰੋ ਤੁਸੀਂ ਦਵਾਈ ਤੇ ਰਿਜ਼ਲਟ ਤੁਹਾਨੂੰ ਸੌ ਤੋਂ ਸੌ ਮਿਲਣਗੇ।